ਅੱਜ ਬੇਸ਼ੱਕ ਤੁਹਾਡੇ ਕੋਲੇ ਬਹੁਤ ਪੈਸੇ ਹੋਣ, ਪਰ ਜੇਕਰ ਤੁਸੀਂ ਕਿਸੇ ਨੂੰ ਆਪਣੇ ਘਰੋਂ ਚੁੱਕ ਕੇ ਇਹ ਦੋ ਚੀਜ਼ਾਂ ਦੇ ਦਿੱਤੀਆਂ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਘਰ ਦੀ ਬਰਕਤ ਉਹਨਾਂ ਦੇ ਘਰ ਚਲੀ ਜਾਵੇਗੀ ਤੇ ਤੁਸੀਂ ਬਿਲਕੁਲ ਕੰਗਾਲ ਹੋ ਜਾਓਗੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬਹੁਤ ਸਾਰੇ ਲੋਕ ਇਹ ਗਲਤੀ ਕਰਦੇ ਨੇ, ਉਹ ਆਪਣੇ ਘਰੋਂ ਚੁੱਕ ਕੇ ਇਹ ਦੋ ਚੀਜ਼ਾਂ ਜਾਂ ਤਾਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਦਿੰਦੇ ਨੇ ਜਾਂ ਆਪਣੇ ਦੋਸਤ ਮਿੱਤਰਾਂ ਨੂੰ ਤੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ। ਜਦੋਂ ਕੋਈ ਚੀਜ਼ਾਂ ਇਹ ਆਪਣੇ ਤੋਂ ਮੰਗਦਾ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਤੇ ਆਪਾਂ ਇਹ ਦੋ ਚੀਜ਼ਾਂ ਉਹਨਾਂ ਨੂੰ ਦੇ ਦਿੰਨੇ ਆ ਤੇ ਫਿਰ ਆਪ ਨੁਕਸਾਨ ਤੇ ਨੁਕਸਾਨ ਖਾਈ ਜਾਂਦੇ ਆ। ਘਰ ਦੇ ਵਿੱਚ ਬਰਕਤ ਹੋਣੀ ਬੰਦ ਹੋ ਜਾਂਦੀ ਹੈ। ਫਿਰ ਤੁਸੀਂ ਰੋਂਦੇ ਹੋ ਕਿ ਪਹਿਲਾਂ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ ਪਤਾ ਨਹੀਂ ਕੀ ਹੋ ਗਿਆ, ਬਹੁਤ ਹੀ ਸਭ ਕੁਝ ਗਲਤ ਹੋ ਰਿਹਾ ਹੈ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਤੁਸੀਂ ਇਹ ਗਲਤੀ ਸੁਧਾਰ ਵੀ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਇਹ ਗਲਤੀ ਕੀਤੀ ਹੈ, ਫਿਰ ਸੁਧਾਰੋਗੇ ਕਿਵੇਂ? ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਉਹਨਾਂ ਦੋਨਾਂ ਚੀਜ਼ਾਂ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਸਕੇ ਤੇ ਅੱਗੇ ਤੋਂ ਜੇਕਰ ਤੁਹਾਡੇ ਤੋਂ ਕੋਈ ਵੀ ਇਹ ਦੋ ਚੀਜ਼ਾਂ ਮੰਗੇ ਤੇ ਤੁਸੀਂ ਨਾ ਦਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਦੋਨੋਂ ਚੀਜ਼ਾਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਚੀਜ਼ ਹੈ ਉਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਜੇਕਰ ਤੁਸੀਂ ਉਹ ਚੀਜ਼ ਸਿਰਫ ਇੱਕ ਵਾਰ ਕਿਸੇ ਨੂੰ ਦੇ ਦਿੱਤੀ ਤੇ ਫਿਰ ਸਾਰੀ ਉਮਰ ਪਛਤਾਓਗੇ। ਉਸ ਚੀਜ਼ ਨੂੰ ਸਹੀ ਕਰਨ ਦਾ ਫਿਰ ਕੋਈ ਉਪਾਅ ਵੀ ਹੈ ਨਹੀਂ, ਇਸ ਕਰਕੇ ਧਿਆਨ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਉਹ ਪਹਿਲੀ ਚੀਜ਼ ਹੈ ਪੈਸੇ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੀ ਮਦਦ ਨਾ ਕਰੋ, ਮੈਂ ਸਿਰਫ ਇਹ ਕਹਿਣਾ ਕਿ ਪੈਸੇ ਜਿਹਨੂੰ ਵੀ ਦੇਣੇ ਆ ਧਿਆਨ ਨਾਲ ਦਿਓ, ਕਿਉਂਕਿ ਜਿਹੜੇ ਪੈਸੇ ਤੁਸੀਂ ਕਮਾਏ ਹੁੰਦੇ ਆ ਉਹ ਬਹੁਤ ਹੀ ਔਖੇ ਕਮਾਏ ਜਾਂਦੇ ਨੇ, ਬਹੁਤ ਹੀ ਔਖੀ ਮਿਹਨਤ ਕਰਕੇ ਫੇਰ ਹੀ ਆਪਾਂ ਨੂੰ ਪੈਸੇ ਮਿਲਦੇ ਨੇ। ਤੇ ਜਦੋਂ ਆਪਾਂ ਕਿਸੇ ਨੂੰ ਪੈਸੇ ਦੇ ਦਿੰਨੇ ਆ ਤੇ ਫੇਰ ਜਦੋਂ ਉਹ ਵਾਪਸ ਨਹੀਂ ਕਰਦਾ, ਇੱਕ ਤਾਂ ਫਿਰ ਉਸ ਨਾਲ ਆਪਣੇ ਘਰ ਦੀ ਬਰਕਤ ਜਾਂਦੀ ਹੈ ਤੇ ਦੂਸਰਾ ਆਪਣਾ ਸਮੇਂ ਜਾਂਦਾ ਹੈ ਤੇ ਤੀਸਰਾ ਆਪਣੀ ਉਸ ਇਨਸਾਨ ਨਾਲ ਵਿਗੜ ਜਾਂਦੀ ਹੈ। ਇਸ ਕਰਕੇ ਜਿਹਨੂੰ ਵੀ ਪੈਸੇ ਦੇਣੇ ਆ ਬਹੁਤ ਹੀ ਇਮਾਨਦਾਰੀ ਦੇ ਨਾਲ ਕਮਾਏ ਹੋਏ ਪੈਸੇ, ਬਹੁਤ ਹੀ ਵਧੀਆ ਇਨਸਾਨ ਦੀ ਮਦਦ ਕਰੋ ਜਿਹਨੇ ਤੁਹਾਡੀ ਮਦਦ ਕੀਤੀ ਹੋਵੇ ਜਾਂ ਜਿਸ ਤੇ ਤੁਹਾਨੂੰ ਯਕੀਨ ਹੋਵੇ। ਜੇ ਤੁਸੀਂ ਵੈਸੇ ਵੀ ਕਿਸੇ ਦੀ ਮਦਦ ਕਰਨੀ ਹੈ ਤਾਂ ਉਸ ਇਨਸਾਨ ਦੀ ਕਰਿਓ ਜਿਹਨੂੰ ਵਾਕਈ ਪੈਸੇ ਦੀ ਜ਼ਰੂਰਤ ਹੋਵੇ, ਕਿਉਂਕਿ ਅੱਜ ਕੱਲ੍ਹ ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜਿਹੜੇ ਦੁਕਾਨਾਂ ਤੇ ਮੰਗਣ ਆਉਂਦੇ ਨੇ ਜਾਂ ਜਿਹੜੇ ਇਨਸਾਨਾਂ ਤੋਂ ਮੰਗਣ ਆਉਂਦੇ ਨੇ, ਉਹ ਕੀ ਬਹਾਨਾ ਬਣਾਉਂਦੇ ਨੇ, ਸਾਡੀ ਕੁੜੀ ਬਿਮਾਰ ਹੈ, ਸਾਡੇ ਘਰ ਦੇ ਵਿੱਚ ਵਿਆਹ ਹੈ, ਅਸੀਂ ਕੁੜੀ ਦਾ ਵਿਆਹ ਕਰਨਾ ਹੈ, ਅਸੀਂ ਆਪਣੇ ਨਿੱਕੇ ਜਿਹੇ ਬੱਚੇ ਦਾ ਆਪਰੇਸ਼ਨ ਕਰਵਾਉਣਾ ਹੈ, ਇਹ ਨਿੱਕੀ ਜਿਹੀ ਕੁੜੀ ਹੈ, ਇਹਨੂੰ ਅੱਖਾਂ ਤੋਂ ਨਹੀਂ ਦਿਸਦਾ, ਇਹਦਾ ਆਪਰੇਸ਼ਨ ਕਰਵਾਉਣਾ ਹੈ। ਉਹ ਲੋਕ ਝੂਠ ਮਾਰ ਕੇ ਲੋਕਾਂ ਤੋਂ ਪੈਸੇ ਲੈ ਜਾਂਦੇ ਨੇ। ਇਸ ਕਰਕੇ ਇਹ ਵੀ ਧਿਆਨ ਰੱਖਿਓ, ਇੱਕ ਤਾਂ ਉਹਨੂੰ ਪੈਸੇ ਦਿਓ ਜਿਹਨੂੰ ਤੁਹਾਡੇ ਤੇ ਯਕੀਨ ਹੋਵੇ ਕਿ ਇਹ ਪੈਸੇ ਵਾਪਸ ਕਰ ਦੇਗਾ, ਤੇ ਦੂਸਰਾ ਜਦੋਂ ਵੀ ਕਿਸੇ ਦੀ ਪੈਸੇ ਦੀ ਮਦਦ ਕਰਨੀ ਹੈ ਤਾਂ ਇਹ ਵੇਖ ਕੇ ਕਰਿਓ ਕਿ ਉਹਨੂੰ ਵਾਕਈ ਪੈਸੇ ਦੀ ਜ਼ਰੂਰਤ ਹੈ। ਇਹ ਨਾ ਹੋਵੇ ਕਿ ਤੁਹਾਡੇ ਪੈਸੇ ਨੂੰ ਲੋਕ ਬੇਵਕੂਫ ਬਣਾ ਕੇ ਤੁਹਾਡੇ ਤੋਂ ਲੈ ਜਾਣ। ਇਹਨਾਂ ਦੋਹਾਂ ਗਲਤੀਆਂ ਦੇ ਨਾਲ ਇੱਕ ਤਾਂ ਤੁਹਾਡੇ ਘਰ ਦੀ ਬਰਕਤ ਚਲੀ ਜਾਏਗੀ ਤੇ ਦੂਸਰਾ ਉਸ ਇਨਸਾਨ ਦੇ ਨਾਲ ਤੁਹਾਡੀ ਵਿਗੜ ਜਾਵੇਗੀ। ਇਸ ਕਰਕੇ ਇਸ ਗਲਤੀ ਦਾ ਧਿਆਨ ਰੱਖਿਓ। ਇਹ ਪੈਸੇ ਵਾਲੀ ਚੀਜ਼ ਉਹਨੂੰ ਦਿਓ ਜਿਹੜਾ ਵਾਪਸ ਲੁਟਾਵੇ। ਇਹ ਤਾਂ ਸੀ ਪਹਿਲੀ ਚੀਜ਼। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਚੀਜ਼ ਦੀ। ਇਹ ਚੀਜ਼ ਚਾਹੇ ਕੋਈ ਤੁਹਾਡੇ ਤੇ ਕਿੰਨਾ ਵੀ ਅਸਰ ਕਰੀ ਜਾਵੇ, ਕੋਈ ਵੀ ਤੁਹਾਡਾ ਸੱਜਣ ਬਣੀ ਜਾਵੇ, ਕਿਸੇ ਨੂੰ ਵੀ ਨਹੀਂ ਦੇਣੀ, ਕਿਉਂਕਿ ਸਿਰਫ ਇੱਕ ਵਾਰ ਦਿੱਤੀ ਇਹ ਚੀਜ਼ ਤੁਹਾਨੂੰ ਸਾਰੀ ਉਮਰ ਪਛਤਾਵਾ ਰਹੇਗਾ। ਉਹ ਚੀਜ਼ ਹੈ ਆਪਣੇ ਘਰ ਦਾ ਭੇਤ। ਆਪਾਂ ਕੀ ਕਰਦੇ ਹਾਂ? ਆਪਾਂ ਕਿਸੇ ਨੂੰ ਆਪਣਾ ਸਮਝ ਲੈਂਦੇ ਹਾਂ, ਆਪਾਂ ਕਿਸੇ ਨੂੰ ਆਪਣਾ ਦੋਸਤ, ਮਿੱਤਰ, ਰਿਸ਼ਤੇਦਾਰ ਇਹਨਾਂ ਨੂੰ ਸਮਝ ਕੇ ਆਪਾਂ ਦਿਲੋਂ ਇਹਨਾਂ ਦੀ ਇੱਜ਼ਤ ਕਰਦੇ ਹਾਂ ਤੇ ਆਪਾਂ ਇਹਨਾਂ ਨੂੰ ਆਪਣੇ ਘਰ ਦਾ ਭੇਤ ਦੇ ਦਿੰਦੇ ਹਾਂ। ਜਿਵੇਂ ਆਪਣੇ ਘਰ ਦੇ ਵਿੱਚ ਕੋਈ ਲੜਾਈ ਹੋਵੇ, ਆਪਾਂ ਕੋਈ ਵਧੀਆ ਕੰਮ ਕਰਨ ਲੱਗੇ ਹੋਈਏ, ਆਪਾਂ ਇਹਨਾਂ ਨੂੰ ਪਹਿਲਾਂ ਦੱਸ ਦਿੰਦੇ ਹਾਂ। ਆਪਾਂ ਸੋਚਦੇ ਹਾਂ ਕਿ ਚਲੋ ਆਪਣੇ ਦੋਸਤ ਨੇ, ਆਪਣੇ ਰਿਸ਼ਤੇਦਾਰ ਨੇ, ਆਪਣਾ ਔਖੇ ਸੌਖੇ ਵੇਲੇ ਸਾਥ ਦੇਣਗੇ ਤੇ ਆਪਾਂ ਉਹਨਾਂ ਨੂੰ ਉਹ ਚੀਜ਼ ਦੱਸ ਦਿੰਦੇ ਹਾਂ, ਆਪਣੇ ਘਰ ਦਾ ਭੇਤ ਦੇ ਦਿੰਦੇ ਹਾਂ। ਅੱਗੋਂ ਉਹ ਆਪਾਂ ਨੂੰ ਓਨੀ ਇੱਜ਼ਤ ਦਿੰਦਾ, ਓਨਾ ਆਪਾਂ ਨੂੰ ਆਪਣਾ ਸਮਝਦਾ, ਇਹ ਆਪਾਂ ਨੂੰ ਪਤਾ ਨਹੀਂ ਹੁੰਦਾ, ਪਰ ਆਪਾਂ ਤਾਂ ਸਿਰਫ ਉਹਨੂੰ ਆਪਣਾ ਸਮਝ ਕੇ ਆਪਣੇ ਘਰ ਦਾ ਭੇਤ ਦੇ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਉਹੀ ਇਨਸਾਨ ਲੋਕਾਂ ਕੋਲੋਂ ਜਾ ਕੇ ਆਪਣਾ ਮਜ਼ਾਕ ਬਣਾਉਂਦਾ, ਆਪਣੇ ਘਰ ਦਾ ਭੇਤ ਲੋਕਾਂ ਨੂੰ ਦੱਸਦਾ ਤੇ ਫਿਰ ਜਦੋਂ ਆਪਾਂ ਨੂੰ ਇਸ ਗੱਲ ਦਾ ਪਤਾ ਚੱਲਦਾ ਕਿ ਉਹਨੇ ਕੀਤੀ ਹੋਈ ਗੱਲ ਲੋਕਾਂ ਕੋਲ ਕਰ ਦਿੱਤੀ, ਤੇ ਫਿਰ ਆਪਾਂ ਨੂੰ ਬਹੁਤ ਹੀ ਦੁੱਖ ਮਹਿਸੂਸ ਹੁੰਦਾ। ਆਪਾਂ ਨੂੰ ਇੱਦਾਂ ਲੱਗਦਾ ਕਿ ਯਾਰ ਇਹਨੂੰ ਤਾਂ ਆਪਾਂ ਆਪਣਾ ਸਮਝਿਆ ਸੀ, ਸਾਰਾ ਕੁਝ ਦੱਸਿਆ ਸੀ ਤੇ ਇਹ ਲੋਕਾਂ ਨੂੰ ਦੱਸ ਰਿਹਾ। ਜਦੋਂ ਤੁਸੀਂ ਕੋਈ ਕੰਮ ਚੰਗਾ ਕਰਨ ਵਾਲੇ ਹੁੰਦੇ ਹੋ ਤੇ ਤੁਸੀਂ ਕਿਸੇ ਨੂੰ ਦੱਸ ਦਿੰਦੇ ਹੋ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਉਹ ਕੰਮ ਬਾਅਦ ਦੇ ਵਿੱਚ ਬਣਦਾ ਨਹੀਂ, ਤੇ ਜਦੋਂ ਕੰਮ ਨਹੀਂ ਬਣਦਾ ਫਿਰ ਆਪਾਂ ਨੂੰ ਬਹੁਤ ਹੀ ਸ਼ਰਮ ਮਹਿਸੂਸ ਹੁੰਦੀ ਹੈ। ਤੇ ਉਹੀ ਇਨਸਾਨ ਜਿਹਨੂੰ ਆਪਾਂ ਸਭ ਕੁਝ ਦੱਸਿਆ ਹੁੰਦਾ, ਉਹ ਲੋਕਾਂ ਦੇ ਵਿੱਚ ਜਾ ਕੇ ਆਪਣਾ ਮਜ਼ਾਕ ਬਣਾਉਂਦਾ। ਇਸ ਕਰਕੇ ਆਪਣੇ ਘਰ ਦਾ ਭੇਤ ਕਦੀ ਕਿਸੇ ਨੂੰ ਨਾ ਦਿਓ, ਕਿਉਂਕਿ ਜਿਹੜਾ ਤੁਹਾਡਾ ਪੱਕਾ ਸੱਜਣ ਹੋਵੇਗਾ ਉਹਦਾ ਵੀ ਅੱਗੇ ਪੱਕਾ ਸੱਜਣ ਹੋਵੇਗਾ, ਉਹ ਵੀ ਕਿਸੇ ਨੂੰ ਦੱਸੇਗਾ ਤੇ ਅੱਗੋਂ ਉਹ ਵੀ ਕਿਸੇ ਨੂੰ ਦੱਸੇਗਾ। ਇਸ ਕਰਕੇ ਆਪਣਾ ਦੁੱਖ ਰੱਬ ਅੱਗੇ ਰੋ ਲਓ, ਆਪਣਾ ਭੇਤ ਦੇਣਾ ਰੱਬ ਨੂੰ ਦਿਓ, ਉਹਦਾ ਨਾਮ ਲਓ, ਰੱਬ ਤੁਹਾਡਾ ਸਾਥ ਦੇਵੇਗਾ, ਤੁਹਾਡੀ ਮਦਦ ਕਰੇਗਾ, ਕਿ ਨਾ ਕਿ ਲੋਕਾਂ ਅੱਗੇ ਜਾ ਕੇ ਤੁਹਾਡਾ ਮਜ਼ਾਕ ਬਣਾਏਗਾ। ਇਹ ਸੀ ਉਹ ਦੋ ਚੀਜ਼ਾਂ ਜੋ ਤੁਸੀਂ ਕਦੀ ਕਿਸੇ ਨੂੰ ਨਹੀਂ ਦੇਣੀਆਂ। ਉਹਨਾਂ ਨੂੰ ਦੱਸਣਾ ਜਿਹੜੇ ਤੁਹਾਨੂੰ ਆਪਣਾ ਸਮਝਦੇ ਹੋਣ, ਜਿਵੇਂ ਕਿ ਤੁਹਾਡੇ ਮਾਂ-ਬਾਪ। ਇਹ ਗਲਤੀਆਂ ਸੁਧਾਰੋ, ਤੁਹਾਡੇ ਘਰ ਦੀ ਬਰਕਤ ਵੀ ਹੁੰਦੀ ਰਹੇਗੀ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਰਹੇਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰਾਂ ਲਈ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।